ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਬੋਲ ਰਹੀ ਹਾਂ ਮੌੜ ਮੰਡੀ ਤੋਂ, ਜ਼ਿਲ੍ਹਾ ਬਠਿੰਡਾ ਤੋਂ, ਤੇ ਨੰਬਰ ਆਪਾਂ ਦਿੰਨੇ ਹੁੰਨੇ ਆ ਵੀਰੇ, ਜੇ ਕਿਸੇ ਭੈਣ ਭਰਾ ਨੇ ਕੁਝ ਪੁੱਛਣਾ ਹੋਵੇ ਤੁਸੀਂ ਫੋਨ ਲਾ ਸਕਦੇ ਹੋ। ਸੋ ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਸਿਮਰ ਦੇ ਸੂਟ ਦੁਪੱਟਿਆਂ ਵਾਲੇ। ਆਪਣੇ ਕੋਲੇ ਵਿਦਆਊਟ ਦੁਪੱਟੇ ਵਾਲੇ ਵੀ ਪਏ ਆ ਤੇ ਦੁਪੱਟਿਆਂ ਵਾਲੇ ਵੀ ਆ, ਠੀਕ ਹੈ ਜੀ। ਇਹ ਆਪਣੇ ਕੋਲੇ ਜੀ ਸਿਮਰ ਦੇ ਸੂਟ ਆਏ ਆ ਚੁੰਨੀਆਂ ਨਾਲ। ਹੁਣ ਪਹਿਲਾਂ ਤੁਹਾਨੂੰ ਮੈਂ ਦੁਪੱਟਾ ਦਿਖਾਨੀ ਆ ਜੀ। ਆਹ ਦੇਖੋ, ਇਹਦਾ ਡਬਲ ਸ਼ੇਡ ਦਾ ਦੁਪੱਟਾ, ਵਿਚਾਲੇ ਫੁੱਲ ਇਹਦੇ ਕਮੀਜ਼ ਨਾਲ ਦੇ ਪਏ ਹੋਏ ਆ ਵੀਰੇ। ਇਹਦੇ ਨਾਲ ਪਲੇਨ ਸਲਵਾਰ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਫੁੱਲ ਪਿਓਰ ਦਾ ਜੀ। ਘੱਟੋ ਘੱਟ ਛੇ ਸਾਢੇ ਛੇ ਸੌ ਵਾਲਾ ਦੁਪੱਟਾ ਵੀਰੇ ਇਹ ਪਿਓਰ ਮਸਲੀਨ ਦਾ। ਆ ਦੇਖੋ ਜੀ, ਇਹਦੇ ਐਵੇਂ ਡਿਜ਼ਾਈਨ ਬਣਿਆ ਹੋਇਆ ਸਾਰੇ ਕਿਤੇ। ਆ ਇਹਦੇ ਲੜ ਆ ਗਈ ਚੁੰਨੀ ਦੇ, ਆ ਇਹਦਾ ਵਿਚਾਲੜਾ ਹਿੱਸਾ ਆ ਗਿਆ ਜੀ, ਆ ਫੇਰ ਲੜ ਆ ਗਈ। ਇਹ ਚੁੰਨੀ ਆਏ ਆ, ਆ ਦੇਖੋ ਜੀ। ਤੇ ਇਹਦੇ ਨਾਲ ਹੈ ਜੀ ਆਹ ਵਾਲਾ ਸੂਟ ਆ ਸੀ ਜੀ, ਪਲੇਨ ਮਸਟਰਡ ਸਲਵਾਰ ਤੇ ਆ ਕਮੀਜ਼ ਹੈ ਵੀਰੇ। ਪਿਓਰ ਸਿਮਰ ਦੇ ਸੂਟ ਹੈ ਵੀਰੇ, ਪਿਓਰ ਮਤਲਬ ਪਿਓਰ ਜੀ, ਨੋ ਟੈਨਸ਼ਨ ਜੀ। ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਤੁਹਾਨੂੰ ਉਹੀ ਚੀਜ਼ ਕਹਿ ਕੇ ਆਪਾਂ ਦਿੰਨੇ ਹੁੰਨੇ ਆ। ਇਹ ਤਾਂ ਤੁਸੀਂ ਟੈਨਸ਼ਨ ਨਾ ਲਿਆ ਕਰੋ। ਜਦੋਂ ਆਪਾਂ ਨੂੰ ਚੀਜ਼ ਦਾ ਪਤਾ ਲੱਗ ਜੇ ਫਿਰ ਆਪਾਂ ਸਿੱਧਾ ਦੱਸਦੇ ਹਾਂ ਵੀਰੇ ਦੀ ਆਹ ਚੀਜ਼ ਆਹ ਪ੍ਰਾਈਸ ਹੈ। ਇਹ ਸੂਟ ਹੈ ਵੀਰੇ ਪਲੇਨ ਬਾਟਮ, ਇਹ ਕਮੀਜ਼ ਤੇ ਆਹ ਇਹਦਾ ਡਬਲ ਸ਼ੇਡ ਦੁਪੱਟਾ। ਆ ਦੇਖ ਲਓ ਜੀ, ਇਹਦੀ ਕੀਮਤ ਹੈ ਜੀ ਸੋਲਾਂ ਸੌ ਦਸ ਰੁਪਏ। ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਹੈ ਵੀਰੇ। ਕਿਸੇ ਭੈਣ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਆਹ ਦੁਪੱਟਾ ਸੀ ਇਹਦਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਦੇਖੋ, ਸੋਹਣੇ ਡਿਜ਼ਾਈਨ ਬਣੇ ਹੋਏ ਆ। ਸੇਮ ਦੁਪੱਟੇ ਆ ਹੋਣਗੇ। ਮੈਂ ਦੁਪੱਟੇ ਖੋਲ ਲਏ ਵੀਰੇ ਸਾਰੇ ਸੂਟਾਂ ਦੇ। ਆ ਦੇਖੋ, ਪਹਿਲਾਂ ਦੁਪੱਟਾ ਦਿਖਾ ਦੇ ਜੀਤੂ। ਆ ਦੇਖੋ, ਆਹ ਦੁਪੱਟਾ ਆ ਗਿਆ ਜੀ, ਇਹਦੇ ਨਾਲ ਡਬਲ ਡਾਈ ਦੇ ਦੁਪੱਟੇ ਆ, ਬਿਲਕੁਲ ਫੈਂਸੀ ਦੁਪੱਟੇ ਆ। ਇਹਨੂੰ ਕਿਸੇ ਵੀ ਏਜ ਦੇ ਪਾ ਸਕਦੇ ਆ, ਬਹੁਤ ਵਧੀਆ ਇਹ। ਨਾ ਇਹ ਕੋਈ ਜ਼ਿਆਦਾ ਡਾਰਕ ਲੱਗਦੀ ਹੈ ਤੇ ਨਾ ਹੀ ਕੋਈ ਜ਼ਿਆਦਾ ਲਾਈਟ ਲੱਗਦੀ ਹੈ। ਇਹ ਇਹ ਐਵੇਂ ਆ ਜੀ ਡਬਲ ਡਾਈ ਦੁਪੱਟਾ ਪਿਓਰ ਮਸਲੀਨ ਦਾ, ਛੇ ਸਾਢੇ ਛੇ ਸੌ ਵਾਲਾ ਦੁਪੱਟਾ ਇਹ। ਆ ਦੇਖੋ, ਇੱਕ ਦੁਪੱਟੇ ਹੋਰ ਹੁੰਦੇ ਵੀਰੇ, ਇਹ ਪਿਓਰ ਚ ਆ ਜਾਂਦੇ ਆ। ਇਹਨਾਂ ਨਾਲ ਦੁਪੱਟਿਆਂ ਦੀ ਨਕਲ ਵਾਲੇ ਸੂਟ ਵੀ ਆਉਂਦੇ ਆ, ਪਰ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਜਿਹੜੀ ਚੀਜ਼ ਲਿਆਉਣਾ ਜਿੰਨੀ ਉਹਦੀ ਨੌਲੇਜ ਉਹਦੀ ਫੁੱਲ ਹੀ ਦੱਸਾਂਗੇ। ਆ ਦੇਖੋ, ਇਹਨਾਂ ਦੇ ਲੜ ਇਸ ਤਰ੍ਹਾਂ ਦੇ ਨੇਵੀ ਬਲੂ ਜਿਹੇ ਆ ਤੇ ਵਿਚਾਲੋਂ ਇਹ ਐਦਾਂ ਦਾ। ਤੇ ਇਹਦਾ ਜਿਹੜਾ ਸੂਟ ਆ ਵੀਰੇ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ।
ਆ ਇਹਦੀ ਬਾਟਮ ਹੈ ਜੀ, ਉਹਦੇ ਨਾਲ ਦੇ ਆ ਕੀਤੇ ਹੋਏ ਆ। ਆ ਵੇਖੋ ਲੜ ਦੁਪੱਟਿਆਂ ਦੇ, ਤੇ ਆ ਇਹਦੀ ਸ਼ਰਟ ਆ ਗਈ ਵੀਰੇ, ਪੂਰੀ ਵਧੀਆ। ਆ ਦੇਖ ਲਓ,
ਇਹ ਕਲਰ ਆ ਬਲੈਕ ਜਿਹਾ ਲੱਗਦਾ, ਬਲੈਕ ਨਹੀਂ ਹੈਗਾ ਇਹ, ਨੇਵੀ ਬਲੂ, ਨੇਵੀ ਬਲੂ ਹੈ ਜੀ।
ਇਹ ਨੇਵੀ ਬਲੂ ਆ। ਹਾਂਜੀ, ਇਹ ਨੇਵੀ ਬਲੂ ਸੂਟ ਹੈ। ਆ ਇਹਦਾ ਸੂਟ ਹੈ ਵੀਰੇ, ਸੋਲਾਂ ਸੌ ਦਸ ਰੁਪਏ ਇਹਨਾਂ ਦਾ ਪ੍ਰਾਈਸ ਹੈ। ਤੇ ਆ ਤੁਹਾਡੇ ਸਾਹਮਣੇ ਆ ਵੀਰੇ। ਇਹਨਾਂ ਫੁੱਲ ਪਿਓਰ ਦੀਆਂ ਚੁੰਨੀਆਂ ਵੀਰੇ ਮਸਲੀਨ ਦੀਆਂ, ਕਿਉਂਕਿ ਅਸੀਂ ਮਸਲੀਨ ਦੀਆਂ ਫੁੱਲ ਪਿਓਰ ਦੀਆਂ ਚੁੰਨੀਆਂ ਲਿਆਉਣੀਆਂ, ਉਹਨਾਂ ਦੇ ਰੇਟ ਕਾਫੀ ਹਾਈ ਆ ਵਾਈਟ ਚੁੰਨੀਆਂ ਦੇ। ਤੇ ਇਹਦਾ ਬਾਕੀ ਇਹਦੇ ਤੇ ਪੇਂਟਿੰਗ ਕੀਤੀ ਹੋਈ ਹੈ ਤੇ ਸਾਰੀਆਂ ਚੁੰਨੀਆਂ ਦੇ ਪੀਕੋ ਕੀਤੀ ਹੋਈ ਹੈ, ਕਿਸੇ ਚੁੰਨੀ ਦੇ ਲਫੂਸੇ ਜਿਹੇ ਨਹੀਂ ਨਿਕਲਦੇ। ਇਹ ਆਹ ਕਲਰ ਸੀਗਾ। ਅਗਲਾ ਵੀਰੇ ਆਹ ਕਲਰ ਆ ਗਿਆ, ਆਹ ਦੇਖੋ, ਦੇਖ ਲਓ ਵੀਰੇ ਤੁਸੀਂ, ਮਸਟਰਡ ਲੜ ਇਹਦੇ ਵਿੱਚੋਂ ਗੁਲਾਬੀ ਹੈ। ਇਹ ਬਿਲਕੁਲ ਇਦਾਂ ਦਾ ਹੀ ਹੈ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਵੀਰੇ। ਮੈਂ ਸੌਰੀ, ਦੁਪੱਟਾ ਦੂਜੇ ਦਾ ਦਿਖਾਤਾ ਸੀਗਾ ਗੁਲਾਬੀ ਸੂਟ ਵਾਲੇ ਦਾ, ਇਹਦੇ ਨਾਲ ਆਹ ਦੁਪੱਟਾ ਹੈ, ਆਹ ਵਾਲਾ। ਆਹ ਸੂਟ ਨਾਲ ਆਹ ਦੁਪੱਟਾ ਵੀਰੇ। ਇਹਦੇ ਲੜਾਂ ਤੋਂ ਪਤਾ ਲੱਗਦਾ ਵੀ ਜਿਹੜੇ ਲੜ ਆ ਸਲਵਾਰ ਨਾਲ ਦੇ ਹੈ। ਮੈਂ ਥੋੜਾ ਜਿਹਾ ਉਲਟ ਪੁਲਟ ਕਰ ਗਈ ਸੀ, ਇੱਕੋ ਜਿਹਾ ਰੰਗ ਹੈ ਇਹਦੇ। ਇਹ ਇਸ ਸੂਟ ਨਾਲ ਆ ਵੀਰੇ, ਮਾਸਟਰਡ ਕਲਰ ਨਾਲ ਆਹ ਦੁਪੱਟਾ ਹੈ, ਕਿਉਂਕਿ ਇਹਦੇ ਜਿਹੜੇ ਲੜ ਹੈ ਉਹ ਮਾਸਟਰਡ ਹੈ, ਸਲਵਾਰ ਨਾਲ ਦੇ ਇਹਨਾਂ ਦੇ ਲੜ ਹੈ ਤੇ ਵਿੱਚੋਂ ਇਹਨਾਂ ਦੇ ਕਲਰ ਸੇਮ ਜੀ ਆ ਜਾਂਦੇ ਆ। ਬਸ ਇਹ ਡਬਲ ਡਾਈ ਹੈ ਜੀ, ਕਿਉਂਕਿ ਆਹ ਫੁੱਲ 'ਚ ਗੁਲਾਬੀ ਰੰਗ ਹੈ ਨਾ, ਆਹ ਗੁਲਾਬੀ ਨਾਲ ਦਾ ਆਹ ਵਿਚਾਲੇ ਹੈ। ਇਹ ਇਦਾਂ ਦਾ ਸੂਟ ਹੈ। ਤੇ ਜਿਹੜਾ ਆਹ ਦੁਪੱਟਾ ਸੀ ਮੈਂ ਉਲਟ ਦਿਖਾ ਗਈ ਸੀ। ਸਾਡੇ ਨਾ ਵੀਡੀਓ ਬਣਾਉਂਦੇ ਦੇ ਵਿੱਚ ਕਸਟਮਰ ਆ ਜਾਂਦੇ ਆ ਤੇ ਉਦੋਂ ਫਿਰ ਸਾਨੂੰ ਨਾ ਉਲਝਣ ਲੱਗ ਜਾਂਦੀ ਹੈ, ਫਿਰ ਸਾਨੂੰ ਵੀਡੀਓ ਬੰਦ ਕਰਨੀ ਪੈਂਦੀ ਹੈ, ਕਿਉਂਕਿ ਅਗਲੇ ਲੋਕਾਂ ਨੂੰ ਵੀ ਕਾਹਲ ਹੁੰਦੀ ਹੈ। ਇਹਦੇ ਨਾਲ ਵੀਰੇ ਆਹ ਸੂਟ ਹੈ ਗਾਜਰੀ, ਆਹ ਵਾਲਾ। ਆਹ ਦਿਖਾ ਸਲਵਾਰ ਨਾਲ, ਆਹ ਸੀ ਜੀ ਪੱਲੇ ਦੀ, ਆਹ ਸਲਵਾਰ ਨਾਲ ਦੇ ਪੱਲੇ ਆ ਤੇ ਵਿੱਚੋਂ ਇਹ ਮਾਸਟਰਡ ਆ ਤੇ ਮਾਸਟਰਡ ਜਿਹਾ ਚ ਮਾੜਾ ਮਾੜਾ ਕਲਰ ਕਮੀਜ਼ 'ਚ ਹੈ। ਸੋ ਇਹ ਵੀਰੇ ਆਪਣੇ ਸਿਮਰ ਦੇ ਸੂਟ ਹੈ, ਸੋਲਾਂ ਸੌ ਦਸ ਰੁਪਏ ਦਾ ਸੂਟ ਹੈ ਵੀਰੇ, ਜੋ ਕਿ ਮਾਰਕੀਟ ਦੇ ਵਿੱਚ ਤੁਹਾਨੂੰ ਅਠਾਰਾਂ ਉੱਨੀ ਸੌ ਰੁਪਏ ਦਾ ਮਿਲ ਰਿਹਾ।
ਬਹੁਤ ਪਿਆਰੇ ਸੂਟ ਹੈ ਜੀ।
ਹਾਂ, ਆਹ ਦੇਖੋ ਜੀ, ਡਬਲ ਡਾਈ ਦੁਪੱਟੇ, ਕਮੀਜ਼ ਨਾਲ ਦੇ ਫੁੱਲ ਦੁਪੱਟੇ 'ਚ ਹੈ। ਕਿਸੇ ਭੈਣ ਭਰਾ ਨੂੰ ਪਸੰਦ ਆਉਂਦਾ ਸੋਲਾਂ ਸੌ ਦਸ ਰੁਪਏ ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇੱਕ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਪਏ ਆ ਵੀਰੇ ਸਿਮਰ ਦੇ ਸੂਟ ਦੋ। ਆਹ ਦੇਖੋ, ਇਹਦਾ ਸੇਮ ਕਲਰ ਆ ਸਿਮਰ ਦਾ, ਤੇ ਇੱਕ ਆਪਣੇ ਕੋਲੇ ਆਹ ਕਲਰ ਪਿਆ ਜੀ ਸਿਮਰ 'ਚ। ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਇਹ ਸੂਟ ਦੀ ਰੇਂਜ ਹੈ ਵੀਰੇ ਗਿਆਰਾਂ ਸੌ ਰੁਪਈਆ। ਸੋ ਕਿਸੇ ਭੈਣ ਭਰਾ ਨੇ ਲੈਣੇ ਹੋਣ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।